ਨਾ ਪਾਣੀ ਦੇਣ ਦੇਵਾਂਗੇ, ਨਾ ਐਸਵਾਈਐਲ ਪੱਟਣ ਦੇਵਾਂਗੇ। ਬਸ ਗੱਲ ਦੋ ਲਫ਼ਜ਼ੀ ਹੈ। ਔਰ ਅਸੀਂ ਇਹ ਵੀ ਵਾਰਨ ਕਰਦੇ ਹਾਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਕਿ ਕੋਈ ਇਹੋ ਜਿਹਾ ਸਮਝੌਤਾ ਨਾ ਕਰਨ ਜਿਹਦੇ ਨਾਲ ਨਹਿਰ ਪੱਟਣ ਜਾਂ ਪਾਣੀ ਦੇਣ। ਸਾਨੂੰ ਪਤਾ ਹੈ ਅੰਦਰ ਅੰਦਰ ਹੀ ਸਮਝੌਤਾ ਕਰ ਰਹੇ ਹੈ।
ਅੰਦਰੋਂ ਅੰਦਰ ਹੀ Congress ਵਾਲੇ
ਹਾਂਜੀ, ਚੀਫ ਮਿਨਿਸਟਰ ਮਿਲ ਕੇ ਵੀ ਕੋਈ ਸਮਝੌਤਾ ਨਾ ਕਰਨ, ਸੈਂਟਰ ਨਾਲ ਨਹੀਂ, ਹਰਿਆਣੇ ਨਾਲ।
ਸੈਂਟਰ ਨਾਲ ਦੋਵੇਂ ਸੀਐਮ।
ਹਾਂਜੀ, ਵੀ ਕੋਈ ਇਹੋ ਜਿਹਾ ਫੈਸਲਾ ਨਾ ਲੈਣ ਕਿ ਉਹ ਸੁਪਰੀਮ ਕੋਰਟ ਨੇ ਆਖਣਾ ਵੀ ਦੋਵੇਂ ਸਰਕਾਰਾਂ ਮਿਲ ਕੇ ਕੋਈ ਫੈਸਲਾ ਕਰਨ, ਵੀ ਉਹ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਨਹੀਂ। ਇੱਕ ਤੁਪਕਾ ਵੀ ਪਾਣੀ ਦਾ ਨਹੀਂ ਦਿੱਤਾ ਜੀ, ਦੇ ਸਕਦੇ ਹੀ ਨਹੀਂ। ਮਤਲਬ ਸਾਡੇ ਕੋਲ ਪਾਣੀ ਹੈ ਨਹੀਂ, ਅੱਗੇ ਸ਼ਾਰਟੇਜ ਹੈ ਤੇ ਅੱਗੇ ਕਿਸਾਨੀ ਤੰਗ ਹੈ।
ਕਿਸ ਹੱਦ ਤੱਕ ਅਕਾਲੀ ਦਲ ਐਜੀਟੇਸ਼ਨ ਕਰੇਗਾ?
ਹਾਂਜੀ।
ਕਿਸ ਹੱਦ ਤੱਕ ਅਕਾਲੀ ਦਲ ਐਜੀਟੇਸ਼ਨ ਕਰੇਗਾ?
ਹਾਂਜੀ,
ਕਿਸ ਲੈਵਲ ਤੱਕ ਜੋ ਅਕਾਲੀ ਦਲ ਐਜੀਟੇਸ਼ਨ ਕਰੇਗਾ?
ਅਕਾਲੀ ਦਲ ਜਿਵੇਂ ਅੱਗੇ ਐਜੀਟੇਸ਼ਨ ਹੈ ਨਹੀਂ, ਜਿਹੜਾ ਉਦੋਂ ਫੈਸਲਾ ਜਦੋਂ ਹੋਊਗਾ ਉਦੋਂ ਸੋਚਾਂਗੇ।
ਮੋਰਚਾ ਲਾ ਦਿਓ।
ਲੇਕਿਨ ਅਸੀਂ ਇਹ ਅਸੈਂਬਲੀ 'ਚ ਵੀ ਮੈਂ ਕਿਹਾ, ਬਾਹਰ ਵੀ ਕਿਹਾ, ਪਾਣੀ ਸਾਡੀ ਜਿੰਦ ਜਾਨ ਹੈ ਔਰ ਇਕੱਲਾ ਪਾਣੀ ਪੰਜਾਬ ਦੀ ਜਿੰਦ ਜਾਨ ਨਹੀਂ, ਦੇਸ਼ ਦੀ ਜਿੰਦ ਜਾਨ ਹੈ। ਅਸੀਂ ਉਹਨਾਂ ਨੂੰ ਦਿੰਦੇ ਹਾਂ ਇੰਨਾ ਵੱਡਾ ਆਪਣੇ ਅਨਾਜ, ਤੋ ਇਹ ਕਦੇ ਵੀ ਦਿੱਤਾ ਨਹੀਂ ਜਾਊਗਾ। ਦੇਖੋ, ਅਰਜ਼ ਇਹ ਹੈ ਕਿ ਜਿੰਨਾ ਇਹ ਸਾਰੇ ਬੁਰਾਈ ਦੇ ਜਿਹੜੇ ਐਂਟੀ ਪੀਪਲ ਡਿਸੀਜਨ ਇਹਨਾਂ ਦੇ ਹੈ ਨਾ, ਇਹਨਾਂ ਨੇ ਕੋਈ ਵਾਅਦਾ ਪੂਰਾ ਜਿਹੜਾ ਕਿਹਾ ਸੀ ਅਸੀਂ ਕਰਜ਼ੇ ਮਾਫ ਕਰਾਂਗੇ, ਅਸੀਂ ਹਰ ਘਰ ਦੇ ਬੰਦੇ ਨੂੰ ਨੌਕਰੀ ਦੇਵਾਂਗੇ, ਇਹ ਇੱਕ ਵੋਟਾਂ ਲੈਣ ਵਾਸਤੇ ਇਹਨਾਂ ਦਾ ਸਟੰਟ ਸੀ। ਹੁਣ ਇਹ ਤਕਰੀਬਨ ਸਾਰਿਆਂ ਤੋਂ ਮੁੱਕਰ ਗਏ ਹੈ ਔਰ ਲਾਅ ਐਂਡ ਆਰਡਰ the position ਬੇਤਹਾਸ਼ਾ ਖਰਾਬ ਹੈ, ਖੁਦਕਸ਼ੀਆਂ ਬੇਤਹਾਸ਼ਾ ਹੋ ਰਹੀਆਂ। ਦੇਖੋ, ਜਿਹੜਾ ਬੰਦੇ ਨੇ ਕੋਈ ਵਾਅਦਾ ਕੀਤਾ ਹੋਵੇ ਸੋਚ ਕੇ ਹੀ ਕਰਨਾ ਚਾਹੀਦਾ ਨਾ। ਇਹਦਾ ਇਹਨਾਂ ਦੀ ਕੋਈ ਇਹ ਕੋਈ ਐਵੇਂ ਨਹੀਂ, it's a commitment given by the government to the people of Punjab, ਜਿਹਨੇ ਉਹਨਾਂ ਵਾਅਦਾ ਵੋਟਾਂ ਦਿੱਤੀਆਂ। ਜੇ ਨਹੀਂ ਕਰਦੇ ਤਾਂ ਉਹ ਰਿਜ਼ਾਈਨ ਕਰਨ ਵੀ ਅਸੀਂ ਕਰ ਨਹੀਂ ਸਕਦੇ, ਰਿਜ਼ਾਈਨ ਕਰਦੇ।
ਸਰ, ਲੰਗਰ ਤੇ ਜਿਹੜਾ ਜੀਐਸਟੀ ਲਗਾਇਆ।
ਇੱਕ ਲੰਗਰ ਜਿਹੜਾ ਦੇਖੋ, ਅਸੀਂ ਸਾਰੇ ਧਾਰਮਿਕ ਸਥਾਨ ਜਿੰਨੇ ਸਨ ਉਹਨਾਂ ਤੇ ਕੋਈ ਟੈਕਸ ਨਹੀਂ ਸੀ, ਨਾ ਮੰਦਰਾਂ ਤੇ, ਨਾ ਮਸਜਿਦਾਂ ਤੇ, ਨਾ ਗੁਰਦੁਆਰਾ ਸਾਹਿਬਾਨ ਤੇ, ਨਾ ਇੱਕ ਕੋਈ ਵੀ ਈਵਨ ਗਊਸ਼ਾਲਾ ਤੇ ਵੀ ਟੈਕਸ ਨਹੀਂ ਸੀ। ਇਹ ਬੜਾ ਮਾੜੀ ਗੱਲ ਹੈ ਕਿ ਇਹ ਗੁਰਦੁਆਰਾ ਸਾਹਿਬ ਦੀਆਂ ਤੇ ਵੀ ਟੈਕਸ ਲੱਗ ਗਿਆ। ਇਹ ਅੱਜ ਤੱਕ ਹਿਸਟਰੀ 'ਚ ਨਹੀਂ ਹੋਇਆ।